ਬੜਾ ਚੰਦ ਜੀ ਵਾਹ ਦੁੱਗੀ ਦਾ ਖਾਲਸਾ ਵਾਹ ਗੁਰਜ ਕੀ ਫਤਿਹ ਔਰ ਬਹੁਤ ਬਹੁਤ ਧੰਨਵਾਦ ਮਲੇ ਸਾਹਿਬ ਦਾ ਕਰਦੇ ਆ ਇੱਕ ਗਰੀਬ ਬੰਦੇ ਨੂੰ ਥੱਲੇ ਤੋਂ ਚੱਕ ਕੇ ਤਾਂ ਬਿਠਾ ਲਿਆ ਨਮਾਣੇ ਜੇ ਬੰਦੇ ਨੂੰ ਪਿੰਡ ਵਾਲਿਆਂ ਦਾ ਧੰਨਵਾਦ ਮੇਰੀ ਨੇਤਾ ਜੀ ਦਾ ਧੰਨਵਾਦ ਮੇਰੇ ਪਿੰਡ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਮੇਰੀ ਪਾਰਟੀ ਦਾ ਬਹੁਤ ਬਹੁਤ ਧੰਨਵਾਦ ਕਿੰਨੀਆਂ ਵੋਟਾਂ ਨਾਲ ਜਿੱਤੇ 600 556 ਵੋਟਾਂ ਦੀ ਲੀਡ ਆ ਸਾਢੇ दे। 500 550 ਸਾਢੇ 550 ਜੀ ਸਾਢੇ 550 556 ਜੀ 556 ਜੀ ਜੀ ਇਹ ਲੀਡ ਨੂੰ ਕਿਵੇਂ ਦੇਖਦੇ ਹੋ ਇੰਨੀ ਵੱਡੀ ਜਿੱਤ ਹੈ ਬਹੁਤ ਵੱਡੀ ਲੀਡ ਹੈ ਇਹ ਪਿੰਡ ਵਾਲਿਆਂ ਨੇ ਸਾਥ ਦਿੱਤਾ ਜੀ ਸਾਡੇ ਨੇਤਾ ਜੀ ਨੇ ਸਾਥ ਦਿੱਤਾ ਮੇਰੀ ਪਬਲਿਕ ਨੇ ਸਾਥ ਦਿੱਤਾ ਮੇਰੇ ਪਿੰਡ ਵਾਸੀਆਂ ਨੇ ਸਾਥ ਦਿੱਤਾ ਜੀ ਬਰਬਾਦੀ ਧਰਾਂ ਦੇ ਕੀ ਹਾਲ ਚਾਲ ਹੈ ਵਿਰੋਧੀ ਧਰਾਂ ਨੇ ਦੇ ਆਪਣਾ ਤੰਨਾ ਨੇ ਨਾਲ ਹੀ ਨੇ ਸਾਰੇ ਸਾਡੇ ਭਰਾ ਨਾਲ ਠੀਕ ਆ ਜੀ ਜੀ ਇਸ ਵਾਰਡ ਦਾ ਜਿਨ੍ਹਾਂ ਨੇ ਇੰਨੀ ਵੱਡੀ ਜਿੱਤ ਨਾਲ ਜਤਾਇਆ ਸੋ ਇੱਕ ਮੇਰੇ ਵੱਡੇ ਭਰਾ ਸਰਦਾਰ ਅਮਨ ਸਿੰਘ ਜੀ ਸ਼ਹਿਰੀ ਗੱਲ ਸੀ ਉਹਨਾਂ ਨੂੰ ਵੀ ਇਸ ਵਾਰਡ ਵਾਲਿਆਂ ਨੇ ਮੈਂ ਕਹੂੰਗਾ ਵੀ ਇੱਕ ਤੋਹਫਾ ਦਿੱਤਾ ਵਾ ਨਵੇਂ ਸਾਲ ਤੇ ਇੰਨੀ ਵਧੀਆ ਵੋਟ ਨਾਲ ਵੰਗਣਾ ਜਤਾਇਆ ਸੋ ਵਿਰੋਧੀਆਂ ਨੇ ਜਿੱਥੇ-ਜਿੱਥੇ ਵੀ ਇੱਥੋਂ ਤੱਕ ਇਹ ਵੀ ਪਤਾ ਲੱਗਾ ਕਿ ਇਹ ਸਾਰੀਆਂ ਪਾਰਟੀਆਂ ਇਕੱਠੀਆਂ ਹੋ ਗਈਆਂ ਸੀ ਹਰਉਣ ਲਈ ਪਰ ਫਿਰ ਵੀ ਇੱਕ 556 ਦੀ ਲੀਡ ਤੇ ਜਤਾਇਆ ਇੱਥੋਂ ਤੱਕ ਇਹ ਪਤਾ ਲੱਗਦਾ ਕਿ 2026 ਦੀ ਜਿਹੜੀਆਂ ਇਲੈਕਸ਼ਨਾਂ ਆ ਮਾ ਉਹਦੇ ਵਿੱਚ ਜਿਹੜਾ ਮਿਹਰਵਾ ਉਹ ਆਮ ਆਦਮੀ ਪਾਰਟੀ ਦਾ ਬਣੂਗਾ ਤੇ ਲੋਕਾਂ ਦਾ ਹੋਰ ਵਿਕਾਸ ਹੋਊਗਾ ਇਹਨਾਂ ਦੀ ਜਿਹੜੀਆਂ ਗਲੀਆਂ ਮੱਲੇ ਲਾਈਟਾਂ ਜਿੰਨੀਆਂ ਵੀ ਰਿਕਾਵਟਾਂ ਜਿੱਦੇ ਸਮੇਂ ਚ ਪੈਰੀਆਂ ਵਾਂ ਕਿਉਂਕਿ ਤੁਸੀਂ ਬਟਾਲੇ ਦਾ ਨੁਹਾਰ ਵੇਖ ਹੀ ਲਈਆ ਮੇਨ ਸੜਕਾਂ ਦੀ ਸੋ ਸਾਡੀ ਕੋਸ਼ਿਸ਼ ਇਹ ਆ ਵੀ ਆਪਾਂ ਕੱਲੀ ਕੱਲੀ ਗਲੀ ਨੂੰ ਜਿਹੜਾ ਕੀ ਹੈ ਇੱਕ ਵਧੀਆ ਸੁਧਾਰ ਕਰੀਏ ਜੀ ਨਵੇਂ ਸਾਲ ਦਾ ਇੱਕ ਤੋਫਾ ਜੋ ਐਮਐਨਏ ਸ਼ਹਿਰੀ ਕਲਸਿਫਰ ਮਿਲਿਆ ਹੈ ਉਹ ਵੀ ਆਮ ਆਦਮੀ ਪਾਰਟੀ ਨੂੰ ਮਿਲਿਆ ਵਾਰਡ ਨੰਬਰ 24 ਤੋਂ ਜੀ ਇਸ ਤੋਫੇ ਬਾਰੇ ਕੀ ਕਹਿਣਾ ਹੈ ਵੇਖੋ ਜੀ ਇੱਕ ਮਿਹਨਤੀ ਬੰਦੇ ਦੀ ਜਿਹਨੂੰ ਆਪਾਂ ਕਹਿ ਸਕਦੇ ਹਾਂ ਕਿ ਇੱਕ ਮਿਹਨਤ ਵਾਲੇ ਇਨਸਾਨ ਦੀ ਲੋਕਾਂ ਨੇ ਮੁੱਲ ਪਾਇਆ ਸੋ ਇਹੀ ਜਿਹੜਾ ਗਾਂ-ਗਾ ਲੋਕਾਂ ਦੇ ਸਹਿਯੋਗ ਨਾਲ ਹੀ ਆਪਾਂ ਕਹਿ ਸਕਦੇ ਹਾਂ ਕਿ ਜਿਹੜਾ ਕਿ 2026 ਦੀਆਂ ਤੇ 27 ਦੀਆਂ ਇਹ ਇਲੈਕਸ਼ਨਾਂ ਵਾਂ ਉਹ ਸਿਰ ਮੱਥੇ ਹੁੰਦੇ ਤਾਂ ਦੀਆਂ ਉਹਨਾਂ ਵੇਖੋ ਜੀ ਸਭ ਤੋਂ ਪਹਿਲਾਂ ਧੰਵਾਦ ਉਸ ਪਰਮਾਤਮਾ ਦਾ ਅਕਾਲ ਪੁਰਖ ਦਾ ਦੂਜਾ ਧੰਵਾਦ ਸਾਡੇ ਐਮਐਲਏ ਮਾਨਯੋਗ ਸਤਕਾਰਯੋਗ ਸਰਦਾਰ ਅਮਨਸ਼ੀਲ ਸਹਿਰੀ ਕਲਸੀ ਜੀ ਦਾ ਜਿਹਨਾਂ ਨੇ ਇਸ ਨਮਾਣੇ ਜੇ ਬੰਦੇ ਨੂੰ ਟਿਕਟ ਦੇ ਕੇ ਨਵਾਜਿਆ ਔਰ ਸਾਰੇ ਪਿੰਡ ਵਾਲਿਆਂ ਨੇ ਉਹਨਾਂ ਨੂੰ ਵੋਟਾਂ ਪਾ ਕੇ ਵੋਟਰਾਂ ਸਪੋਰਟਾਂ ਨੇ ਜਿਤਾਇਆ ਸ਼ੈਰੀ ਕਲਸੀ ਇੱਕ ਅਜਿਹਾ ਪਾਰਸ ਆ ਜਿਹਦੇ ਨਾਲ ਮਿੱਟੀ ਵੀ ਲੱਗਦੀ ਤੇ ਸੋਨਾ ਹੋ ਜਾਂਦੀ ਹੈ ਅੱਜ ਮਿੱਟੀ ਨਾਲ ਮਿੱਟੀ ਹੋਣ ਵਾਲਾ ਇਨਸਾਨ ਜਿਹੜਾ ਮੋਲਡਰੀ ਦਾ ਕੰਮ ਕਰਦਾ ਸੀ ਉਹਨੂੰ ਵੀ ਉਹਨਾਂ ਨੇ ਤਖਤ ਦੇ ਉੱਤੇ ਬਿਠਾਤਾ ਇਸ ਕਰਕੇ ਮੈਂ ਸਾਰੇ ਹੀ ਭਰਾਵਾਂ ਨੂੰ ਵੀ ਬੇਨਤੀ ਕਰਦਾ ਕਿ ਸ਼ੈਰੀ ਕਲਸੀ ਜੀ ਨਾਲ ਜੁੜੋ ਕਿਉਂਕਿ ਉਹ ਵਾਕਈ ਪਾਰਸ ਆ ਤੇ ਸਾਰਿਆਂ ਨੂੰ ਸੋਨਾ ਬਣਾਉਂਦਾ ਉਹਦੇ ਨਾਲ ਜੁੜਨ ਦੇ ਨਾਲ ਜਿੱਥੇ ਸਾਡੇ ਬਟਾਲੇ ਦੀ ਨੁਹਾਰ ਬਦਲੀ ਜਾਊਗੀ ਉੱਥੇ ਉਹ ਜਿਹੜੇ ਲੋਕ ਉਹਨਾਂ ਨਾਲ ਜੁੜਨਗੇ ਉਹਨਾਂ ਦੇ ਵੀ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਨੂੰ ਵੀ ਅਹੁਦੇ ਦਿੱਤੇ ਜਾਣਗੇ ਕਿਹੜੀ ਪਾਰਟੀ ਨੂੰ ਕੀ ਪਿਆ ਜਿੰਨਾਂ ਦਾ فاਸਲਾ ਕੀ ਸੀ ਵੋਟ ਪਰਸੈਂਟੇਜ ਵੀ ਲਗਭਗ 85 ਤੋਂ 90% ਦੇ ਵਿੱਚ ਵੋਟ ਪੋਲ ਹੋਈ ਆ ਜੀਦੇ ਤੋਂ ਬਹੁਤ ਵੱਡੀ ਲੀਡ 556 ਵੋਟਾਂ ਦੀ ਲੀਡ ਜਿਹੜੀ ਆ ਉਹ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਸਾਡੇ ਨੂੰ ਮਿਲੀ ਸਤਨਾਮ ਸਿੰਘ ਜੀ ਨੂੰ 114 ਵੋਟਾਂ ਅਕਾਲੀ ਦਲ ਨੂੰ ਮਿਲੀਆਂ ਨੇ ਔਰ 76 ਵੋਟਾਂ ਜਿਹੜੀਆਂ ਨੇ ਉਹ ਭਾਜਪਾ ਨੂੰ ਮਿਲੀਆਂ ਨੇ ਪਰ ਤਿੰਨੇ ਹੀ ਪਾਰਟੀਆਂ ਨੇ ਇਕੱਠੀਆਂ ਹੋ ਕੇ ਜ਼ੋਰ ਲਾਇਆ ਵਾ ਸਾਡੇ ਕੈਂਡੀਡੇਟ ਨੂੰ ਹਰਾਉਣ ਦੇ ਲਈ ਪਰ ਫਿਰ ਵੀ ਸਾਡਾ ਕੈਂਡੀਡੇਟ ਬਹੁਤ ਵੱਡੀ ਲੀਡ ਨਾਲ ਜਿੱਤਿਆ ਇਹ ਜਿਹੜੇ ਕੰਮ ਅਮਨਸ਼ੀਰ ਸੈਰੀਕਲਸੀ ਜੀ ਨੇ ਬਟਾਲੇ ਸ਼ਹਿਰ ਦੀ ਨਹਾਰ ਨੂੰ ਬਦਲਣ ਲਈ ਕੀਤੇ ਨੇ ਉਹਦਾ ਨਤੀਜਾ ਆ ਕਿ ਸਾਰੇ ਲੋਕ ਉਹਨਾਂ ਨੂੰ ਪਿਆਰ ਕਰਦੇ ਨੇ ਔਰ ਵੋਟਰ ਸਪੋਰਟਰ ਇਸ ਪਿੰਡ ਦੇ ਵਿੱਚ ਉਹਨਾਂ ਨੇ ਵੀ ਪਿਆਰ ਆਪਣਾ ਦਿਖਾਇਆ